ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ ਮਾਨ ਡੈਰੀ ਫਾਰਮ ਮੁਲਕ ਤੇ ਸਾਰੇ ਵੀਰਾਂ ਦਾ ਸਵਾਗਤ ਆ। ਅੱਜ ਬਾਈ ਜੀ ਆਪਾਂ ਜਿਹੜੀ ਗੱਲ ਕਰਦੇ ਆਂਗੇ, ਜਿਵੇਂ ਕਾਫੀ ਗਾਵਾਂ ਨਾ ਲੰਗ ਕੱਢ ਜਾਂਦੀਆਂ ਨੇਗੀਆਂ, ਤਕਰੀਬਨ ਪ੍ਰੋਬਲਮ ਥੋੜ੍ਹੀ ਜਿਹੀ ਆ ਜਾਂਦੀ ਹੈਗੀ, ਕਿਉਂਕਿ ਨੌਹਾਂ ਦੀ ਦਿੱਕਤ ਕਰਕੇ ਆ ਜਾਂਦੀ ਹੈਗੀ ਅਤੇ ਜਾਂ ਫਿਰ ਕਾਪਰ ਜਿੰਕ ਦੀ ਘਾਟ ਨਾਲ ਆ ਜਾਂਦੀ ਹੈਗੀ। ਜ਼ਿਆਦੇ ਇਹ ਜੇ ਤੁਹਾਡੀ ਖੁਰਾਕ ਨਹੀਂ ਵਧੀਆ ਹੈਗੀ, ਇਹ ਪ੍ਰੋਬਲਮ ਤਾਂ ਆਉਂਦੀ ਹੈਗੀ। ਅਤੇ ਉਹਦੇ ਆਪਾਂ ਟਰੀਟਮੈਂਟ ਬਾਰੇ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਹੜਾ ਟਰੀਟਮੈਂਟ ਕਰਦੇ ਹਾਂ ਅਤੇ ਨੌਹਾਂ ਦੀ ਸਾਫ਼ ਸਫਾਈ ਇਹਦੇ 'ਚ ਜ਼ਰੂਰੀ ਹੁੰਦੀ ਆ, ਇਹਦੇ ਬਾਰੇ ਕਰਦੇ ਹਾਂ ਆਪਾਂ ਗੱਲ। ਇਹਦਾ ਜਿਹੜਾ ਟਰੀਟਮੈਂਟ ਆ ਬਾਈ ਜੀ, ਉਹ ਨਾ ਆਪਾਂ ਇਹ ਲੌਂਗ ਐਕਟਿਵ ਆ, ਦੇਖੋ ਪੈਂਤੀ ਪੈਨ ਐਲ ਏ ਅਠਤਾਲੀ ਹਜ਼ਾਰ ਯੂਨਿਟ ਵਾਲਾ, ਇਹ ਆਪਾਂ ਵਰਤਦੇ ਹਾਂ ਬਾਈ ਜੀ ਜਦੋਂ ਵੀ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ ਉੱਥੇ। ਅਤੇ ਇਹ ਤਕਰੀਬਨ ਬਹੱਤਰ ਘੰਟਿਆਂ ਬਾਅਦ ਆਪਾਂ ਰਿਪੀਟ ਦਿੰਦੇ ਹੈਗੇ ਜੇ ਕੋਈ ਜ਼ਿਆਦਾ ਦਿੱਕਤ ਆ ਜਾਂਦੀ, ਇੱਕ ਦੋ ਇੰਜੈਕਸ਼ਨਾਂ ਨਾਲ ਹੀ ਇਹ ਤਕਰੀਬਨ ਸੈੱਟ ਹੋ ਜਾਂਦਾ। ਨਾਲ ਦੀ ਨਾਲ ਨਾ ਇਹ ਆਹ ਦੇਖੋ ਸਪਰੇਅ ਆ ਬਾਈ ਜੀ ਆਪਣੇ ਕੋਲੇ, ਇਹ 'ਚ ਤਕਰੀਬਨ ਤਕਰੀਬਨ ਸੌ ਡੋਜ਼ ਹੁੰਦੀ ਹੈਗੀ, ਢਾਈ ਸੌ ਐਮ ਐਲ ਦੀ ਸੀਸੀ ਹੈ ਇਹ। ਅਤੇ ਇੱਕ ਵਾਰੀ ਦੱਬ ਕੇ ਇਹਨੂੰ ਆਪਾਂ ਮਾਰ ਦਿੰਦੇ ਹਾਂ, ਪੈਰ ਬਿਲਕੁਲ ਤਾਹਾਂ ਚੱਕ ਕੇ ਸਾਫ਼ ਕਰਕੇ ਕੱਪੜੇ ਨਾਲ, ਕਿਸੇ ਨਾਲ ਪਹਿਲਾਂ ਧੋ ਕੇ ਸੁਕਾ ਕੇ ਸਾਫ਼ ਕਰਕੇ ਕੱਪੜੇ ਨਾਲ ਇਹ ਮਾਰ ਦਿੰਦੇ। ਇਹ ਤੁਸੀਂ ਜੇ ਦੋ ਤਿੰਨ ਸਪਰੇਹਾਂ ਵੀ ਮਾਰਦੇ ਹੋਗੇ ਦੋ ਤਿੰਨ ਦਿਨ ਛ ਇੱਕ ਦਿਨ ਛੱਡ ਕੇ ਵਿੱਚ ਦੀ, ਅਤੇ ਬਹੁਤ ਸੋਹਣੇ ਰਿਜ਼ਲਟ ਮਿਲਦੇ ਹੈਗੇ, ਯਾਨੀ ਲੰਗ ਲੁੰਗ ਸਭ ਛੱਡ ਜਾਂਦੀਆਂ ਨੇ ਗਾਵਾਂ। ਅਤੇ ਅਤੇ ਨਾਲ ਨਾਲ ਆਪਾਂ ਖੁਰਾਕ ਦਾ ਜ਼ਰੂਰ ਧਿਆਨ ਰੱਖਣਾ ਵੀ ਖੁਰਾਕ ਪੂਰੀ ਵਧੀਆ ਹੋਣੀ ਚਾਹੀਦੀ ਹੈ, ਕਿਉਂਕਿ ਇਹ 'ਚ ਵੀ ਤੁਸੀਂ ਦੇਖ ਲਓ ਜਿੰਕ ਕੋਪਰ ਜ਼ਿਆਦਾ ਮਾਤਰਾ 'ਚ ਹੁੰਦਾ ਗਾ। ਅਤੇ ਇਹ ਪੈਰਾਂ ਨੂੰ ਮੰਨ ਲਓ ਵੀ ਜਿੱਥੇ ਰੇਸ਼ਾ ਭਰ ਜਾਂਦਾ ਜਾਂ ਜ਼ਖਮ ਹੋ ਜਾਂਦਾ ਅਤੇ ਲੰਗੜਾ ਕੇ ਚੱਲਣ ਲੱਗ ਜਾਂਦੇ ਜਾਨਵਰ, ਉੱਥੇ ਬਹੁਤ ਜ਼ਿਆਦਾ ਇਹ ਵਧੀਆ ਕੰਮ ਕਰਦੀ ਹੈ, ਕਿਉਂਕਿ ਇਹ ਪੈਰਾਂ ਨੂੰ ਇਹ ਕਰੜੇ ਬਣਾ ਦਿੰਦੀ ਹੈ, ਥੱਲਿਓਂ ਪੂਰੇ ਐਂ ਹਾਰਡ ਹੋ ਜਾਂਦੇ ਇਹਦੇ ਨਾਲ। ਅਤੇ ਜਿੱਥੇ ਐਂ ਜਿਵੇਂ ਪਿਲ ਪਿਲ ਕਰਨ ਲੱਗ ਜਾਂਦੇ ਹੈਗੇ ਪੈਰ ਰੇਸ਼ੇ ਨਾਲ, ਅਤੇ ਉੱਥੇ ਬਹੁਤ ਵਧੀਆ ਇਹ ਨਾਲ ਰੇਸ਼ਾ ਸੁਕਾ ਦਿੰਦਾ ਗਾ, ਬਹੁਤ ਸੋਹਣਾ ਆਪਾਂ ਨੂੰ ਰਿਜ਼ਲਟ ਮਿਲਦਾ। ਅਤੇ ਨਾਲ ਨਾਲ ਆਪਾਂ ਬਾਈ ਜੀ ਉਹਦੀ ਜਿਹੜੀ ਖੁਰਾਕ ਹੈਗੀ ਉਹ ਪੂਰੀ ਵਧੀਆ, ਮਿਨਰਲ ਵਿਟਾਮਿਨ ਸਭ ਕੁਛ ਵਧੀਆ ਰੱਖਣਾ ਗਾ ਅਤੇ ਇਸ ਚੀਜ਼ ਦਾ ਵੱਧ ਤੋਂ ਵੱਧ ਆਪਾਂ ਧਿਆਨ ਰੱਖਣਾ ਗਾ, ਕਿਉਂਕਿ ਜੇ ਲ ਜਾਨਵਰ ਆਪਣੇ ਲੰਗ ਮਾਰ ਕੇ ਚੱਲਣਗੇ ਉੱਥੇ ਦੁੱਧ ਨਹੀਂ ਉਹ ਦੇ ਸਕਦੇ ਹੈਗੇ, ਉੱਥੇ ਲੋਸ ਬਹੁਤ ਜ਼ਿਆਦਾ ਆਪਾਂ ਨੂੰ ਹੁੰਦਾ ਗਾ। ਇਹਨਾਂ ਚੀਜ਼ਾਂ ਦਾ ਬਾਈ ਜੀ ਜ਼ਰੂਰ ਧਿਆਨ ਰੱਖਣਾ ਗਾ। ਧੰਨਵਾਦ ਜੀ ਸਾਰੇ ਵੀਰਾਂ ਦਾ।